ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲਤੀ ਹੋ ਜਾਣਾ ਸੁਭਾਵਿਕ ਹੈ। ਇਦਾਂ ਕਹਿ ਲਓ ਵੀ ਕੋਈ ਸ਼ਖਸ ਦੁਨੀਆ ਦੇ ਅੰਦਰ ਇਦਾਂ ਦਾ ਨਹੀਂ ਜਿਹਦੇ ਤੋਂ ਕਦੇ ਗਲਤੀ ਨਾ ਹੋਈ ਹੋਵੇ। ਕੰਮ ਕਰਦਿਆਂ ਗਲਤੀ ਹੋ ਜਾਂਦੀ ਹੈ, ਡਰਾਈਵ ਕਰਦਿਆਂ ਗਲਤੀ ਹੋ ਜਾਂਦੀ ਹੈ, ਬੋਲਦਿਆਂ ਗਲਤੀ ਹੋ ਜਾਂਦੀ ਹੈ, ਵਿਚਰਦਿਆਂ ਗਲਤੀ ਹੋ ਜਾਂਦੀ ਹੈ, ਔਰ ਕਦੇ-ਕਦੇ ਉਹ ਨਿੱਕੀਆਂ ਨਿੱਕੀਆਂ ਗਲਤੀਆਂ ਦੇ ਨਾਲ ਵੱਡੇ ਵੱਡੇ ਹਾਦਸੇ ਵਾਪਰ ਜਾਂਦੇ ਨੇ, ਸਾਹਮਣੇ ਆ ਜਾਂਦੇ ਨੇ। ਤੋ ਜਿਹੜਾ ਮੇਰਾ ਅੱਜ ਦਾ ਟੌਪਿਕ ਹੈ, ਜਿਹੜਾ ਮੇਰਾ ਅੱਜ ਦਾ ਵਿਸ਼ਾ ਹੈ, ਉਹ ਇਹ ਹੈ ਵੀ ਜਿਹੜੀ ਗਲਤੀ ਹੁੰਦੀ ਹੈ ਉਹ ਗਲਤੀ ਸੁਭਾਵਕ ਹੋਈ, ਕੁਦਰਤੀ ਹੋਈ, ਬੇਸਮਝੀ ਨਾਸਮਝੀ ਵਿੱਚ ਹੋਈ ਜਾਂ ਨੀਅਤ ਦੇ ਨਾਲ ਹੋਈ ਜਾਂ ਜਾਣ ਬੁੱਝ ਕੇ ਕੀਤੀ ਗਈ। ਇਹਦੇ ਉੱਤੇ ਮੈਂ ਦੋ ਚਾਰ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਵੇਖਣਾ ਇਹ ਹੈ ਵੀ ਗਲਤੀ ਅਚਨਚੇਤ ਹੋਈ ਤੇ ਉਸ ਗਲਤੀ ਨੂੰ ਮੁਆਫ ਕੀਤਾ ਜਾ ਸਕਦਾ ਹੈ, ਜਾਣ ਬੁੱਝ ਕੇ ਨਾ ਕੀਤੀ ਹੋਵੇ। ਪਰ ਜਿਹੜੀ ਗਲਤੀ ਜਾਣ ਬੁੱਝ ਕੇ ਕੀਤੀ ਹੋਵੇ ਉਹ ਗਲਤੀ ਤੇ ਐਡਾ ਵੱਡਾ ਅਪਰਾਧ ਬਣ ਜਾਂਦਾ ਹੈ, ਉਹਨੂੰ ਮੁਆਫ ਕੌਣ ਕਰੇਗਾ ਔਰ ਕਿਵੇਂ ਹੋਏਗੀ ਜਿਹੜੀ ਸਾਬਤ ਹੋ ਜਾਏ ਵੀ ਇਹਨੇ ਗਲਤੀ ਕੀਤੀ ਹੈ ਤੇ ਜਾਣ ਬੁੱਝ ਕੇ ਕੀਤੀ ਹੈ। ਹਾਲਾਂਕਿ ਜਿਹੜੀ ਗਲਤੀ ਅਚਨਚੇਤ ਹੁੰਦੀ ਹੈ ਸਜ਼ਾ ਉਹਦੀ ਵੀ ਮਿਲਦੀ ਹੈ, ਫਰਕ ਇੰਨਾ ਹੀ ਹੈ ਵੀ ਥੋੜੀ ਘੱਟ ਜਾਂ ਵੱਧ, ਉਹਦਾ ਵੀ ਮੁਆਵਜ਼ਾ ਭੁਗਤਣਾ ਪੈਂਦਾ ਹੈ। ਜਿਹੜੀ ਗਲਤੀ ਸੁਭਾਵਕ ਹੋ ਜਾਏ ਉਸ ਗਲਤੀ ਦੇ ਉੱਤੇ ਬੰਦਾ ਵਾਰ-ਵਾਰ ਪਛਤਾਉਂਦਾ ਹੈ। ਜਿਹਦੇ ਕੋਲੋਂ ਗਲਤੀ ਹੋਈ ਉਹ ਵਾਰ-ਵਾਰ ਪਸ਼ਚਾਤਾਪ ਕਰਦਾ ਹੈ, ਪਛਤਾਉਂਦਾ ਹੈ, ਝੂਰਦਾ ਹੈ ਔਰ ਦੂਜਿਆਂ ਦੇ ਕੋਲ ਗੱਲ ਵੀ ਕਰਦਾ ਹੈ ਵੀ ਮੇਰੇ ਕੋਲੋਂ ਇਹ ਗਲਤੀ ਹੋ ਕਿਵੇਂ ਗਈ, ਮੈਂ ਤੇ ਬੜਾ ਸੋਚ ਕੇ ਚੱਲਦਾ ਸਾਂ, ਬੜਾ ਸੋਚ ਕੇ ਡਰਾਈਵ ਕਰਦਾ ਸਾਂ, ਸੋਚ ਕੇ ਮੈਂ ਬੋਲਦਾ ਸਾਂ, ਮੇਰੇ ਕੋਲੋਂ ਇਹ ਗਲਤੀ ਹੋਈ ਕਿਵੇਂ। ਉਹ ਬੰਦਾ ਵਾਰ-ਵਾਰ ਆਪਣੀ ਕੀਤੀ ਹੋਈ ਗਲਤੀ, ਕੀਤੀ ਹੋਈ ਭੁੱਲ ਦੇ ਉੱਤੇ ਪਸ਼ਚਾਤਾਪ ਕਰਦਾ ਹੈ, ਪਛਤਾਉਂਦਾ ਹੈ। ਪਰ ਜਿਹੜੀ ਗਲਤੀ ਸੋਚ ਕੇ ਕੀਤੀ ਹੋਵੇ, ਖਰਾਬ ਨੀਅਤ ਦੇ ਨਾਲ ਕੀਤੀ ਹੋਵੇ, ਨੀਅਤ ਵਿੱਚ ਖੋਟ ਰੱਖ ਕੇ ਕੀਤੀ ਹੋਵੇ, ਉਹਦੇ ਉੱਤੇ ਨਾ ਪਛਤਾਵਾ ਹੁੰਦਾ ਹੈ ਤੇ ਜੇ ਕੋਈ ਦੂਜਾ ਆਣ ਕੇ ਕਹਿੰਦਾ ਹੈ ਤੇ ਸਗੋਂ ਅੱਗੋਂ ਉਹ ਜਿੱਦਦਾ ਹੈ, ਅੱਗੋਂ ਬਹਿਸ ਕਰਦਾ ਹੈ, ਉਹ ਕਹਿੰਦਾ ਨਹੀਂ ਸੁਭਾਵਕ ਹੋ ਗਈ ਹੈ। ਖੈਰ, ਉਸ ਗਲਤੀ ਦੇ ਉੱਤੇ ਜਿਹੜੀ ਗਲਤੀ ਨੀਅਤ ਦੇ ਖੋਟ ਦੇ ਨਾਲ ਹੋਈ ਬੰਦਾ ਪਛਤਾਉਂਦਾ ਨਹੀਂ ਹੈ। ਕਿਉਂ? ਕਿਉਂਕਿ ਇਹ ਤੇ ਉਹਨੂੰ ਪਹਿਲਾਂ ਪਤਾ ਸੀ ਮੈਂ ਕੀ ਕਰਨ ਜਾ ਰਿਹਾ। ਜਿਹੜੀ ਗੱਲ ਦਾ ਪਹਿਲਾਂ ਪਤਾ ਨਹੀਂ, ਚਲਦਿਆਂ ਚਲਦਿਆਂ ਗਲਤੀ ਹੋ ਗਈ, ਬੰਦਾ ਪਛਤਾਏਗਾ। ਪਰ ਜਿਹੜੀ ਜਾਣ ਬੁੱਝ ਕੇ ਕੀਤੀ ਜਾ ਰਹੀ ਉਹਦੇ ਤੇ ਬੰਦਾ ਕਿਉਂ ਪਛਤਾਏਗਾ? ਉਹ ਤੇ ਉਹਦੀ ਵਿਉਂਤਬੰਦੀ ਦੇ ਨਾਲ ਪੈਦਾ ਹੋਈ ਹੈ ਨਾ। ਤੋ ਖੈਰ, ਇੱਕ ਦੋ ਉਦਾਹਰਨਾਂ ਦੇ ਕੇ ਮੈਂ ਅਸਲ ਮੁੱਦੇ ਵੱਲ ਫੇਰ ਆਵਾਂਗਾ। ਕੋਈ ਡਾਕਟਰ ਹੈ, ਕਿਸੇ ਨੂੰ ਦਵਾਈ ਦੇ ਰਿਹਾ ਹੈ, ਹੋ ਸਕਦਾ ਹੈ ਕਿਧਰੇ ਨਾ ਕਿਧਰੇ ਉਹਦੇ ਤੋਂ ਦਵਾਈ ਗਲਤ ਦਿੱਤੀ ਜਾਏ, ਪਰ ਵੇਖਣਾ ਇਹ ਹੋਏਗਾ ਵੀ ਅਚਨਚੇਤ ਸੁਭਾਵਕ ਦਵਾਈ ਗਲਤ ਮਿਲ ਗਈ ਜਾਂ ਨੀਅਤ ਦੇ ਖੋਟ ਦੇ ਨਾਲ ਦਿੱਤੀ ਗਈ। ਦੂਜੀ ਗੱਲ, ਕੋਈ ਸਰਜਨ ਸਰਜਰੀ ਕਰਦਾ ਹੈ, ਡਾਕਟਰ ਸਰਜਰੀ ਕਰਦਾ ਹੈ, ਸਰਜਰੀ ਕਰਦਿਆਂ ਕਰਦਿਆਂ ਗਲਤੀ ਹੋ ਜਾਣਾ ਸੁਭਾਵਕ ਹੈ, ਹੋ ਜਾਂਦੀ ਹੈ, ਬੰਦਾ ਹੀ ਹੈ ਨਾ, ਭੁੱਲਣ ਹਾਰ ਤੇ ਹੈ ਬੰਦਾ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਖੈਰ, ਉਹ ਗਲਤੀ ਹੋ ਜਾਣਾ ਸੁਭਾਵਿਕ ਹੈ। ਉਹਦੇ ਕੋਲੋਂ ਚੀਰ ਫਾੜ ਕਰਦਿਆਂ, ਆਪਰੇਸ਼ਨ ਕਰਦਿਆਂ ਸੱਜੇ ਖੱਬੇ ਟੱਕ ਲੱਗ ਜਾਣਾ, ਕਿਸੇ ਨਾੜ ਦਾ ਕੱਟੇ ਜਾਣਾ, ਕੋਈ ਵੱਧ ਘੱਟ ਹੋ ਜਾਣਾ, ਕਦੇ-ਕਦੇ ਮੌਤ ਤੱਕ ਵੀ ਹੋ ਜਾਂਦੀ ਹੈ। ਪਰ ਵੇਖਣਾ ਇਹ ਹੈ ਕਿ ਉਹ ਜਿਹੜੀ ਗਲਤੀ ਹੋਈ, ਜਿਹਦੀ ਸਰਜਰੀ ਕੀਤੀ ਜਾ ਰਹੀ ਸੀ, ਉਹਦੀ ਮੌਤ ਹੋ ਗਈ, ਪਰ ਇਹਦੇ ਪਿੱਛੇ ਕਾਰਨ ਕੀ ਹੈ? ਕਿਡਨੀ ਕੱਢ ਕੇ ਵੇਚਾਂ, ਅੱਖਾਂ ਕੱਢ ਕੇ ਵੇਚਾਂ, ਲੀਵਰ ਕੱਢ ਕੇ ਵੇਚਾਂ, ਜਾਂ ਕਿਸੇ ਦੇ ਕਹੇ ਲੱਗ ਕੇ ਮੈਂ ਬੰਦੇ ਨੂੰ ਮਾਰਨਾ ਹੈ, ਸੋਚ ਇਹ ਕੰਮ ਕਰਦੀ ਹੈ। ਜਾਂ ਨੀਅਤ ਤੇ ਸ਼ੁੱਧ ਸੀ ਵੀ ਮੈਂ ਇਹਨੂੰ ਬਚਾਉਣਾ ਚਾਹੁੰਦਾ, ਪਰ ਹੋਇਆ ਇਦਾਂ, ਹੱਥ ਥਿੜਕਿਆ ਜਾਂ ਕੋਈ ਹੋਰ ਕਾਰਨ ਬਣਿਆ ਜਾਂ ਕੋਈ ਸਮਝ ਉਸ ਵਕਤ ਨਾ ਪ੍ਰੋਪਰ ਕੰਮ ਕਰ ਸਕੀ ਤੇ ਗਲਤੀ ਹੋ ਗਈ, ਗਲਤੀ ਦੇ ਨਾਲ ਬੰਦੇ ਦੀ ਮੌਤ ਹੋ ਗਈ ਜਿਹਦੀ ਸਰਜਰੀ ਸੀ। ਹੁਣ ਦੋਵਾਂ ਗੱਲਾਂ ਦੇ ਅੰਦਰ ਫਰਕ ਹੈ। ਇੱਕ ਅਚਨਚੇਤ ਹੋਈ, ਸੁਭਾਵਿਕ ਹੋਈ, ਤੇ ਦੂਸਰੀ ਜਿਹੜੀ ਗਲਤੀ ਉਹ ਜਾਣ ਬੁੱਝ ਕੇ ਕੀਤੀ ਗਈ। ਅੱਛਾ, ਜਦੋਂ ਆਪਾਂ ਹਸਪੀਟਲ ਦੇ ਅੰਦਰ ਜਾਂਦੇ ਆ, ਕਿਧਰੇ ਸਰਜਰੀ ਕਰਨੀ ਹੁੰਦੀ ਏ, ਉੱਥੇ ਪੇਪਰਾਂ ਦੇ ਉੱਤੇ ਸਿਗਨੇਚਰ ਲਏ ਜਾਂਦੇ ਨੇ ਔਰ ਉਹ ਸਿਗਨੇਚਰ ਦਾ ਅਰਥ ਇਹ ਹੁੰਦਾ ਹੈ ਵੀ ਸਰਜਰੀ ਕਰਦਿਆਂ ਕੋਈ ਹੈਪਨ ਹੋਵੇ ਤੇ ਸਾਡੇ ਉੱਤੇ ਕੋਈ ਸੂ ਨਾ ਕਰੇ, ਸਾਡੇ ਉੱਤੇ ਕੋਈ ਮੁਕੱਦਮਾ ਨਾ ਕਰੇ, ਉਹਦਾ ਮਤਲਬ ਇਹ ਹੀ ਹੁੰਦਾ ਹੈ। ਅੱਛਾ, ਜੇ ਪੇਪਰਾਂ ਦੇ ਅੰਦਰ ਸ਼ਾਖ ਸ਼ਾਹ ਤੇ ਲਾਈਨਾਂ ਜੋੜੀਆਂ ਹੋਣ, ਲਿਖੀਆਂ ਹੋਣ ਵੀ ਮੈਂ ਤੁਹਾਡੇ ਪਰਿਵਾਰਿਕ ਮੈਂਬਰ ਦੀ ਸਰਜਰੀ ਕਰਕੇ ਉਹਨੂੰ ਮਾਰਨਾ ਚਾਹੁੰਦਾ, ਉਹਦਾ ਲੀਵਰ ਕੱਢ ਕੇ ਵੇਚਣਾ ਚਾਹੁੰਦਾ, ਉਹਦੀਆਂ ਦੋਵੇਂ ਕਿਡਨੀਆਂ ਕੱਢ ਕੇ ਦੂਜੇ ਨੂੰ ਦੇਣੀਆਂ ਚਾਹੁੰਦਾ, ਤੇ ਉਹਨੂੰ ਤੁਸੀਂ ਪੜ੍ਹ ਲਓ, ਉਹ ਸਤਰਾਂ ਤੁਹਾਡੇ ਸਾਹਮਣੇ ਆ ਜਾਣ, ਫਿਰ ਤੁਸੀਂ ਸਾਈਨ ਕਰੋਗੇ, ਸਿਗਨੇਚਰ ਕਰੋਗੇ? ਲਿਖਿਆ ਇਹ ਹੁੰਦਾ ਹੈ ਵੀ ਜੀ ਜਾਨ ਦੇ ਨਾਲ, ਆਪਣੀ ਹੋਨੈਸਟੀ ਦੇ ਨਾਲ, ਇਮਾਨਦਾਰੀ ਦੇ ਨਾਲ ਯਤਨ ਕਰ ਰਹੇ ਹਾਂ, ਪਰ ਕੋਈ ਹੈਪਨ ਹੋ ਜਾਏ ਤੇ ਤੁਸੀਂ ਉਲਟਾ ਸਾਨੂੰ ਨਾ ਕਟਘਰੇ ਦੇ ਅੰਦਰ ਖੜਾ ਕਰ ਲਿਓ। ਖੈਰ, ਤੋ ਗੱਲ ਮੈਂ ਇਹ ਕਰ ਰਿਹਾ ਸਾਂ ਵੀ ਗਲਤੀ ਨੀਅਤ ਦੇ ਖੋਟ ਦੇ ਨਾਲ ਹੈ ਜਾਂ ਗਲਤੀ ਕੁਦਰਤੀ ਸੁਭਾਵਿਕ ਹੋ ਰਹੀ ਹੈ। ਦੂਸਰੀ ਗੱਲ ਜਿਹੜੀ ਹੁਣ ਮੈਂ ਅਸਲ ਵਿੱਚ ਕਹਿਣੀ ਚਾਹੁੰਦਾ ਹਾਂ, ਸਟੇਜ ਦੇ ਬੁਲਾਰੇ ਜਦੋਂ ਸਟੇਜ ਦੇ ਉੱਤੇ ਬੋਲਦੇ ਨੇ ਤੇ ਬੋਲਦਿਆਂ ਗਲਤੀ ਦਾ ਹੋ ਜਾਣਾ ਕੁਦਰਤੀ, ਜ਼ੁਬਾਨ ਫਿਸਲ ਜਾਂਦੀ ਹੈ, ਲਫ਼ਜ਼ ਕੁਲਫ਼ਜ਼ ਬਣ ਜਾਂਦਾ ਹੈ, ਗਲਤੀ ਦਾ ਹੋ ਜਾਣਾ ਸੁਭਾਵਿਕ ਹੈ। ਪਰ ਐਸਾ ਤੇ ਨਹੀਂ ਵੀ ਕਿਧਰੇ ਜਾਣ ਬੁੱਝ ਕੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਜਾਂ ਕਿਸੇ ਦੂਜੇ ਦੇ ਕਹੇ ਲੱਗ ਕੇ, ਕਿਸੇ ਏਜੰਸੀ ਦੇ ਥਰੂ ਤੁਸੀਂ ਜਾਣ ਬੁੱਝ ਕੇ ਸਟੇਜ ਦੇ ਉੱਤੇ ਬਹਿ ਕੇ ਤੇ ਕੂੜ ਪ੍ਰਚਾਰ ਕਰ ਰਹੇ ਹੋ, ਕੁਫਰ ਬੋਲ ਰਹੇ ਹੋ। ਉਹਦੀਆਂ ਮੈਂ ਦੋ ਚਾਰ ਉਦਾਹਰਨਾਂ ਦੇ ਦੇਣਾ। ਗੁਰਬਾਣੀ ਅਲਾਉਡ ਨਹੀਂ ਕਰਦੀ ਮੱਸਿਆ ਚੰਗੀ ਹੈ, ਪੁੰਨਿਆ ਚੰਗੀ ਹੈ, ਸੰਗਰਾਂਦ ਚੰਗੀ ਹੈ, ਕੋਈ ਦਿਨ ਚੰਗਾ ਹੈ, ਕੋਈ ਕੱਪੜਾ ਚੰਗਾ ਹੈ, ਗੁਰਬਾਣੀ ਤੇ ਅਲਾਉਡ ਨਹੀਂ ਕਰਦੀ। ਪਰ ਜਿਹੜੇ ਸਾਡੇ ਪ੍ਰਚਾਰਕ ਸਟੇਜਾਂ ਦੇ ਉੱਤੇ ਬਹਿ ਕੇ ਕਹਿੰਦੇ ਨੇ ਜੀ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਇਹ ਉਹਨਾਂ ਦੀ ਨਾਸਮਝੀ ਹੈ, ਉਹਨਾਂ ਦੀ ਗਲਤੀ ਜਾਂ ਗਿਣੀ ਮਿਥੀ ਸਾਜ਼ਿਸ਼ ਹੈ। ਦੂਜੀ ਗੱਲ, ਸੂਰਜ ਪ੍ਰਕਾਸ਼ ਵਰਗੇ ਕੂੜ ਗ੍ਰੰਥ ਨੂੰ ਕੁਝ ਕੁ ਗੱਲਾਂ ਨੂੰ ਛੱਡ ਕੇ ਬਹੁਤ ਉਹਦੇ ਅੰਦਰ ਕੂੜਾ ਕਰਕਟ ਭਰਿਆ ਹੈ, ਦਸਮ ਦੇ ਅੰਦਰ ਬੜਾ ਕੂੜਾ ਕਰਕਟ ਭਰਿਆ ਹੈ। ਜਿਹੜੇ ਜਾਣ ਬੁੱਝ ਕੇ ਉਹਨੂੰ ਅੱਗੇ ਲਿਆਉਣਾ ਚਾਹੁੰਦੇ ਨੇ, ਬਿਠਾਉਣਾ ਚਾਹੁੰਦੇ ਨੇ ਸਿਰਾਂ ਦੇ ਉੱਤੇ, ਉਹਦਾ ਪ੍ਰਕਾਸ਼ ਕਰਨਾ ਚਾਹੁੰਦੇ ਨੇ ਜਾਂ ਕਈਆਂ ਥਾਵਾਂ ਤੇ ਸੂਰਜ ਪ੍ਰਕਾਸ਼ ਦੀ ਕਥਾ ਹੁੰਦੀ। ਇਹ ਉਹਨਾਂ ਦੀ ਗਿਣੀ ਮਿਥੀ ਪ੍ਰਬੰਧਕਾਂ ਦੀ ਜਾਂ ਬੁਲਾਰਿਆਂ ਦੀ ਸਾਜ਼ਿਸ਼ ਹੈ ਜਾਂ ਅਚਨਚੇਤ ਗਲਤੀ ਹੈ, ਪਰ ਇਹਨੂੰ ਅਚਨਚੇਤ ਗਲਤੀ ਦਾ ਨਾਂ ਨਹੀਂ ਦਵਾਂਗੇ। ਕਿਉਂ? ਕਿਉਂਕਿ ਗਿਣੀ ਮਿਥੀ ਸਾਜ਼ਿਸ਼ ਹੈ। ਬੜੇ ਬੜੇ ਦਾਗ, ਬੜੀਆਂ ਬੜੀਆਂ ਐਸੀਆਂ ਗਲਤੀਆਂ ਉਹਦੇ ਅੰਦਰ ਲਿਖਤ ਦੇ ਅੰਦਰ ਆਈਆਂ ਜਿਹੜੀਆਂ ਗੁਰੂਆਂ ਦੇ ਨਾਮ ਨੂੰ ਕਲੰਕਿਤ ਕਰਦੀਆਂ ਨੇ, ਪਰ ਪ੍ਰਬੰਧਕ ਕਰਵਾਈ ਜਾ ਰਹੇ ਨੇ, ਉਹਨਾਂ ਨੂੰ ਪਤਾ ਕੁਛ ਨਹੀਂ ਤੇ ਬੁਲਾਰੇ ਕਰੀ ਜਾ ਰਹੇ ਨੇ। ਉਹ ਕਹਿੰਦੇ ਨੇ ਜੀ ਪ੍ਰਬੰਧਕਾਂ ਦੀ ਗੁਲਾਮੀ ਕਰੀਏ ਕੀ। ਖੈਰ, ਗਿਣੀ ਮਿਥੀ ਗਲਤੀ ਜਿਹੜੀ ਬਖਸ਼ਣ ਦੇ ਯੋਗ ਨਹੀਂ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਜਿਹੜੀ ਬਾਬਿਆਂ ਦੀ ਪੂਜਾ ਹੈ ਉਹ ਨੀਅਤ ਦੇ ਖੋਟ ਨਾਲ ਨਹੀਂ ਹੋ ਰਹੀ ਤੇ ਹੋਰ ਕੀ ਹੋ ਰਹੀ ਹੈ? ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਿਹੜਾ ਸੰਤ ਲਫ਼ਜ਼ ਆਇਆ, ਮੈਂ ਕਿਸੇ ਵਕਤ ਵਿਸ਼ਾ ਵੱਖਰਾ ਰੱਖਾਂਗਾ, ਉਹ ਜਾਂ ਸੰਗਤ ਲਈ ਆਇਆ ਜਾਂ ਗੁਰੂ ਸਾਹਿਬਾਨਾਂ ਲਈ ਆਇਆ। ਖੈਰ, ਨੀਅਤ ਦੀ ਖੋਟ ਦੇ ਨਾਲ ਬਾਬੇ ਆਪਣੀ ਪੂਜਾ ਕਰਵਾ ਰਹੇ ਨੇ ਤੇ ਫਿਰ ਉਹ ਹੀ ਪੂਜਾ ਦਾ ਸਾਜੋ ਸਮਾਨ ਚੱਕ ਕੇ ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੋੜ ਦਿੱਤਾ। ਮੋਰ ਦੇ ਖੰਭ ਕੋਲ ਰੱਖ ਦਿੱਤੇ, ਦੋ ਸੇਬ, ਦੋ ਕੇਲੇ, ਗੜਵਾ ਤੇ ਸ਼ੇਰ ਦੀ ਖੱਲ ਥੱਲੇ ਵਿਛਾ ਦਿੱਤੀ, ਕਿਉਂਕਿ ਪਖੰਡੀ ਲਾਣੇ ਨੇ ਆਪ ਇਸ ਤਰ੍ਹਾਂ ਕਰਨਾ ਸੀ। ਰੇਸ਼ਮੀ ਕੱਪੜੇ ਪਵਾ ਦਿੱਤੇ ਕਿਉਂਕਿ ਪਖੰਡੀਆਂ ਨੇ ਆਪ ਪਾਉਣੇ ਸਨ। ਜਿਹੜੇ ਕੰਮ ਆਪ ਕਰਨੇ ਨੇ ਉਹ ਗੁਰੂ ਸਾਹਿਬਾਨਾਂ ਦੇ ਨਾਮ ਦੇ ਨਾਲ ਜੋੜ ਕੇ ਲੋਕਾਂ ਤੋਂ ਕਰਵਾਏ ਜਾ ਰਹੇ ਨੇ। ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਉਹ ਗਲਤੀਆਂ ਕਰ ਰਹੇ ਨੇ ਜਿਹੜੀਆਂ ਬਖਸ਼ਣ ਦੇ ਯੋਗ ਨਹੀਂ ਹੈ। ਅੱਛਾ, ਇਹ ਗਿਣੀ ਮਿਥੀ ਸਾਜ਼ਿਸ਼ ਨਹੀਂ ਤੇ ਹੋਰ ਕੀ ਕਹੋਗੇ? ਵੀ ਆਓ ਸਾਡੇ ਨਲਕੇ ਦਾ ਜਲ ਲੈ ਜਾਓ, ਮਰੀਜ਼ ਨੂੰ ਪਿਆਇਓ, ਠੀਕ ਹੋ ਜਾਏਗਾ। ਘਰ ਦੇ ਅੰਦਰ ਛਿੜਕਾਅ ਕਰਿਓ, ਤਰੱਕੀ ਆ ਜਾਏਗੀ, ਬਿਮਾਰੀਆਂ ਚਲੀਆਂ ਜਾਣਗੀਆਂ। ਕਿਸੇ ਸਰੋਵਰ ਦਾ ਜਲ ਭਰਿਆ ਜਾ ਰਿਹਾ ਹੈ, ਗੰਗਾ ਦਾ ਜਲ ਭਰਿਆ ਜਾ ਰਿਹਾ ਹੈ, ਬਾਬਿਆਂ ਦੀਆਂ ਖੂਹੀਆਂ ਦਾ ਜਲ ਭਰਿਆ ਜਾ ਰਿਹਾ ਹੈ ਤੇ ਬਾਬਿਆਂ ਦੇ ਨਲਕਿਆਂ ਦਾ ਜਲ ਭਰਿਆ ਜਾ ਰਿਹਾ ਹੈ। ਇਹ ਗਿਣੀ ਮਿਥੀ ਚਾਲ ਨਹੀਂ ਤੇ ਹੋਰ ਕੀ ਹੈ? ਇਹ ਕੋਈ ਸੁਭਾਵਿਕ ਹੋਣ ਵਾਲੀ ਗਲਤੀ ਥੋੜਾ ਹੈ। ਖੈਰ, ਇਹਦੋਂ ਅੱਗੇ ਚੱਲਨੇ ਆ। ਸਾਡੇ ਧੂਣੇ ਦੀ ਸਵਾਹ ਲੈ ਜਾਓ। ਪਖੰਡੀਆਂ ਨੇ ਅੱਜ ਤੇ ਧੂਣੇ ਦੀ ਸਵਾਹ ਵੀ ਪੁੜੀਆਂ ਬੰਨ੍ਹ ਬੰਨ੍ਹ ਕੇ ਵੇਚਣੀ ਸ਼ੁਰੂ ਕਰ ਦਿੱਤੀ। ਆਓ ਸਵਾਹ ਲੈ ਜਾਓ, ਉਹਨੂੰ ਖਾ ਲਿਓ ਜਾਂ ਉਹਨੂੰ ਘਰ ਦੇ ਅੰਦਰ ਛਿੜਕਾ ਦਿਓ ਤੇ ਇਹ ਬਿਮਾਰੀਆਂ ਚਲੀਆਂ ਜਾਣਗੀਆਂ। ਇਹ ਸਿੱਖੀ ਦਾ ਘਾਣ ਨਹੀਂ ਤੇ ਹੋਰ ਕੀ ਹੈ? ਬਾਣੀ ਦੀ ਵਿਰੋਧਤਾ ਨਹੀਂ ਤੇ ਹੋਰ ਕੀ ਹੈ? ਤੇ ਕੀਤਾ ਕਿਹਦੇ ਨਾਲ ਜਾ ਰਿਹਾ? ਨੀਅਤ ਖੋਟੀ ਦੇ ਨਾਲ। ਅਗਰ ਨੀਅਤ ਦੇ ਅੰਦਰ ਸੱਚ ਹੋਵੇ, ਨੀਅਤ ਦੇ ਅੰਦਰ ਸੱਚਾਈ ਹੋਵੇ, ਫਿਰ ਤੇ ਆਪਣੇ ਪਿਓ ਦੀ ਹਾਮੀ ਭਰੋਗੇ, ਪਿਓ ਦੇ ਵਿਰੋਧ ਵਿੱਚ ਨਹੀਂ ਜਾਓਗੇ। ਇੱਕ ਉਦਾਹਰਣ ਮੈਂ ਹੋਰ ਕਹਿੰਦਾ ਚੱਲਣਾ। ਕੋਈ ਚਾਲਕ ਹੈ, ਚਲਦਿਆਂ ਚਲਦਿਆਂ ਕਾਰ ਦਾ ਚਾਲਕ ਹੈ, ਡਰਾਈਵਰ ਹੈ, ਟ੍ਰੇਨ ਦਾ ਹੈ, ਬੱਸ ਦਾ ਹੈ ਜਾਂ ਪਲੇਨ ਦਾ ਹੈ, ਉਸ ਡਰਾਈਵਰ ਕੋਲੋਂ ਰੋਡ ਦੇ ਉੱਤੇ ਕੋਈ ਗਲਤੀ ਹੋ ਜਾਂਦੀ ਹੈ ਜਾਂ ਪਲੇਨ ਦਾ ਐਕਸੀਡੈਂਟ ਹੋ ਜਾਂਦਾ ਹੈ, ਪਲੇਨ ਦੁਰਘਟਨਾ ਵਸ ਆ ਜਾਂਦਾ ਹੈ, ਹੁਣ ਵੇਖਣਾ ਇਹ ਹੈ ਵੀ ਇਹਨੇ ਜਾਣ ਬੁੱਝ ਕੇ ਪਲੇਨ ਧਰਤੀ ਦੇ ਉੱਤੇ ਸਾਗਰ ਵਿੱਚ ਸੁੱਟਿਆ, ਪਹਾੜਾਂ ਦੇ ਨਾਲ ਟਕਰਾਇਆ, ਇਹਦੀ ਕੋਈ ਚਾਲ ਸੀ, ਲੋਕਾਂ ਨੂੰ ਮਾਰਨਾ ਚਾਹੁੰਦਾ ਸੀ, ਜਾਂ ਪਲੇਨ ਦਾ ਸਿਸਟਮ ਹੀ ਉਹਦੇ ਕੰਟਰੋਲ ਤੋਂ ਬਾਹਰ ਚਲਾ ਗਿਆ, ਪਾਇਲਟ ਦੇ ਕੰਟਰੋਲ ਤੋਂ ਬਾਹਰ ਚਲਾ ਗਿਆ। ਬੱਸ ਦਾ ਚਾਲਕ ਹੈ, ਜਾਂ ਇਹ ਜਾਣ ਬੁੱਝ ਕੇ ਸਵਾਰੀਆਂ ਨੂੰ ਮਾਰਨਾ ਚਾਹੁੰਦਾ ਸੀ, ਜਾਂ ਕੁਦਰਤੀ ਚਲਦਿਆਂ ਚਲਦਿਆਂ ਰੋਡ ਦੇ ਉੱਤੇ ਰੋਜ਼-ਰੋਜ਼ ਐਕਸੀਡੈਂਟ ਹੁੰਦੇ ਨੇ, ਉਹਨਾਂ ਦੇ ਅੰਦਰ ਇੱਕ ਇਹ ਵੀ ਗਿਣ ਲਓ ਵੀ ਇਹਦਾ ਵੀ ਐਕਸੀਡੈਂਟ ਹੋਇਆ। ਤੋ ਜਿਹੜੀ ਗਲਤੀ ਸੁਭਾਵਕ ਹੋ ਜਾਏ, ਉਹਦੀ ਵੀ ਸਜ਼ਾ ਮਿਲਦੀ ਹੈ। ਬੱਸ ਦਾ ਡਰਾਈਵਰ ਹੋਵੇ, ਟਰੱਕ ਦਾ ਡਰਾਈਵਰ ਹੋਵੇ, ਕਾਰ ਦਾ ਡਰਾਈਵਰ ਹੋਵੇ, ਉਹਦੀ ਵੀ ਗਲਤੀ ਦੀ ਸਜ਼ਾ ਮਿਲਦੀ। ਫਰਕ ਇੰਨਾ ਹੈ ਵੀ ਥੋੜ੍ਹੀ ਘੱਟ ਜਾਂਦੀ ਹੈ। ਪਰ ਜਿਹੜੀ ਜਾਣਬੁੱਝ ਕੇ ਗਲਤੀ ਕੀਤੀ ਹੋਵੇ, ਉਹਦੀ ਸਜ਼ਾ ਤੇ ਬਹੁਤ ਜ਼ਿਆਦਾ ਹੁੰਦੀ ਹੈ। ਉਹ ਤੇ ਨਾਂ ਦੇ ਉੱਤੇ ਕਲੰਕ ਲਾਉਣ ਵਾਲਾ ਕੰਮ ਹੈ। ਖੈਰ, ਮੈਂ ਇੱਕ ਗੱਲ ਹੋਰ ਕਹਿ ਦਿਆਂ, ਇਸ ਤੋਂ ਬਾਅਦ ਅੱਜ ਦੀ ਵੀਡੀਓ ਬਾਹਲੀ ਲੰਮੇਰੀ ਨਾ ਹੋਏ। ਐਵੇਂ ਦੀਆਂ ਹਜ਼ਾਰਾਂ, ਇੱਕ ਨਹੀਂ ਹਜ਼ਾਰਾਂ ਉਦਾਹਰਨਾਂ ਆਪਣੇ ਸੱਜੇ ਖੱਬੇ ਤੋਂ ਤੁਸੀਂ ਚੁੱਕ ਸਕਦੇ ਹੋ, ਲੈ ਸਕਦੇ ਹੋ, ਬਣਾ ਸਕਦੇ ਹੋ ਵੀ ਬੰਦਾ ਬੋਲ ਰਿਹਾ ਹੈ, ਸੁਭਾਵਕ ਹੈ ਜਾਂ ਨੀਅਤ ਦਾ ਖੋਟ ਹੈ। ਜਿਹੜੇ ਪ੍ਰਚਾਰਕ ਤੇ ਸਾਧ ਬਾਬੇ ਸਟੇਜਾਂ ਦੇ ਉੱਤੇ ਬਹਿ ਕੇ ਕੂੜ ਕਹਾਣੀਆਂ, ਗੱਪ ਕਹਾਣੀਆਂ ਘੜਦੇ ਨੇ, ਸੁਣਾਉਂਦੇ ਨੇ, ਇਹ ਉਹਨਾਂ ਦੀ ਨੀਅਤ ਦਾ ਖੋਟ ਹੈ, ਸੁਭਾਵਕ ਨਹੀਂ ਹੈ, ਨੀਅਤ ਦਾ ਖੋਟ ਹੈ। ਚਲੋ ਨਵਾਂ ਨਵਾਂ ਪ੍ਰਚਾਰਕ ਬਣਿਆ ਹੋਵੇ, ਉਹਦੇ ਤੋਂ ਬੋਲਦਿਆਂ ਕੋਈ ਲਫ਼ਜ਼ ਕੁਲਫ਼ਜ਼ੀ ਬਣ ਜਾਏ, ਕੋਈ ਗਲਤੀ ਹੋ ਜਾਏ ਤੇ ਲੋਕ ਮਾਫ ਕਰ ਦਿੰਦੇ ਨੇ, ਅਜੇ ਤੇ ਨਵਾਂ ਨਵਾਂ ਇਸ ਰਾਹ ਦੇ ਉੱਤੇ ਤੁਰਿਆ ਹੈ। ਪਰ ਮੈਂ ਤੇ ਵੇਖਿਆ ਜਿਨ੍ਹਾਂ ਦੀ ਉਮਰ ਵੀ ਮੈਚੁਰ ਹੈ, ਜਿਹੜੇ ਇਸ ਫੀਲਡ ਵਿੱਚ ਵੀ ਮੈਚੁਰ ਨੇ ਔਰ ਜਿਨ੍ਹਾਂ ਨੂੰ ਸੁਘੜ ਸਿਆਣੇ ਸਮਝਿਆ ਜਾ ਰਿਹਾ ਹੈ, ਉਹ ਪ੍ਰਚਾਰਕ, ਉਹ ਬੁਲਾਰੇ ਵੀ ਕੂੜ ਕਹਾਣੀਆਂ ਤੇ ਗੱਪ ਕਹਾਣੀਆਂ ਦਾ ਸਹਾਰਾ ਲੈਂਦੇ ਨੇ। ਤੇ ਜਦੋਂ ਉਹ ਕਹਾਣੀ ਸੁਣਾਉਣੀ ਹੁੰਦੀ ਹੈ ਨਾ, ਉਹਨਾਂ ਨੂੰ ਪਤਾ ਹੁੰਦਾ ਹੈ ਵੀ ਮੈਂ ਕਹਾਣੀ ਸੁਣਾਉਣ ਲੱਗਾ ਤੇ ਗੱਪ ਕਹਾਣੀ ਸੁਣਾਉਣ ਲੱਗਾ। ਉਹ ਪਹਿਲਾਂ ਹੀ ਲੋਕਾਂ ਨੂੰ, ਲੋਕਾਂ ਦੇ ਮਨਾਂ ਨੂੰ, ਉਹਨਾਂ ਦੀ ਸੋਚ ਨੂੰ ਕਾਬੂ ਕਰਨ ਲਈ ਕਹਿ ਦਿੰਦੇ ਨੇ, ਤਰਕ ਨਾ ਕਰਿਆ ਜੇ, ਸ਼ੰਕਾ ਨਾ ਕਰਿਆ ਜੇ। ਉਹਨਾਂ ਨੂੰ ਪਤਾ ਹੁੰਦਾ ਹੈ ਵੀ ਮੈਂ ਬੇਈਮਾਨੀ ਕਰਨ ਲੱਗਾ। ਤੋ ਖੈਰ, ਅਖੀਰ ਤੇ ਮੈਂ ਇੱਕ ਸ਼ੇਰ ਕਹਿਣਾ ਵੀ ਆਤਾ ਹੈ ਨਾਖਕਾਓਂ ਕੀ ਨੀਅਤ ਮੇਂ ਜਬ ਫਤੂਰ। ਨਾਖਕਾ ਹੁੰਦੇ ਨੇ ਜਿਹੜੇ ਨਾਵ ਨੂੰ, ਬੇੜੀ ਨੂੰ ਚਲਾਉਣ ਵਾਲੇ ਮਲਾਹ ਹੁੰਦੇ ਨੇ। आता है नाखकाओं की ਨੀਅਤ ਮੇਂ ਜਬ ਫਤੂਰ, उठते हैं ਸਾਹਿਲੋਂ ਸੇ ਵੀ ਤੂਫਾਨ ਦੇਖਤੇ ਹੈਂ। ਸਾਹਿਲ ਹੁੰਦਾ ਹੈ ਕਿਨਾਰਾ, ਕਿਨਾਰਿਆਂ ਤੋਂ ਵੀ ਤੂਫਾਨ ਉੱਠਦੇ ਹੋਏ ਵੇਖੇ ਜਾ ਸਕਦੇ ਨੇ। ਬੇੜੀ ਨੂੰ ਡੋਬ ਦਿੰਦੇ ਨੇ, ਬੱਸ ਨੂੰ ਰੋੜ੍ਹ ਦਿੰਦੇ ਨੇ, ਨੁਕਸਾਨ ਕਰ ਦਿੰਦੇ ਨੇ ਕੌਮ ਦਾ, ਦੇਸ਼ ਦਾ। ਮੈਨੂੰ ਇਹ ਮਲਾਹ ਉਸ ਤਰ੍ਹਾਂ ਦੇ ਲੱਗਦੇ ਨੇ ਜਿਹੜੇ ਜਾਣ ਬੁੱਝ ਕੇ ਸਟੇਜ ਦੇ ਉੱਤੇ ਗੱਪ ਕਹਾਣੀਆਂ ਸੁਣਾਉਂਦੇ ਨੇ ਵੀ ਇਹ ਕੌਮ ਦੀ ਬੇੜੀ ਵਿੱਚ ਵੱਟੇ ਪਾ ਰਹੇ ਨੇ, ਕੌਮ ਦੀ ਬੇੜੀ ਵਿੱਚ ਸੁਰਾਖ ਕਰ ਰਹੇ ਨੇ। ਤੋ ਪ੍ਰਚਾਰਕੋ ਤੇ ਸਾਧ ਬਾਬਿਓ, ਸਿਆਣੇ ਬਣੋ ਸਿਆਣੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸਿਰੋਂ ਖਾਂਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਮਾਇਤ ਕਰੋ, ਹਾਮੀ ਭਰੋ। ਵਾਹਿਗੁਰੂ ਜੀ ਕਾ ਖਾਲਸਾ।